ਧੀ ਕੋਲ ਕੈਨੇਡਾ ਗਏ ਬਜ਼ੁਰਗ ਜੋੜੇ ਦੇ ਘਰ ਦੇ ਵਿੱਚ ਵੱਡੀ ਵਾਰਦਾਤ, ਬੇਦਖਲ ਕੀਤੀ ਨੂੰਹ ਨੇ ਪੇਕਿਆਂ ਦੇ ਨਾਲ ਮਿਲ ਕੇ ਕੀਤੀ ਸਾਜ਼ਿਸ਼, ਸਹੁਰੇ ਘਰ ਮਾਰਿਆ ਡਾਕਾ, ਜਿੰਦਰੇ ਤੋੜ ਕੇ ਕੀਤੀ ਚੋਰੀ। ਵਾਰਦਾਤ ਦੇ 1.5 ਮਹੀਨੇ ਬਾਅਦ ਵੀ ਨਹੀਂ ਹੋਇਆ ਪਰਚਾ ਦਰਜ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਰੁਪਾਣਾ ਤੋਂ ਆਪਣੀ ਕੈਨੇਡਾ ਰਹਿੰਦੀ ਧੀ ਨੂੰ 6 ਮਹੀਨਿਆਂ ਵਾਸਤੇ ਮਿਲਣ ਗਏ ਬਜ਼ੁਰਗ ਜੋੜੇ ਦੀ ਬੇਦਖਲ ਕੀਤੀ ਹੋਈ ਨੂੰਹ ਨੇ ਸਹੁਰੇ ਪਰਿਵਾਰ ਦੀ ਗੈਰ ਹਾਜ਼ਰੀ ਵਿੱਚ ਪਿੰਡ ਰੁਪਾਣਾ ਪਹੁੰਚ ਕੇ ਆਪਣੇ ਪੇਕੇ ਪਰਿਵਾਰ ਦੀ ਸਹਾਇਤਾ ਨਾਲ ਸਹੁਰੇ ਘਰ ਦੇ ਜਿੰਦਰੇ ਅਤੇ ਦਰਵਾਜ਼ੇ ਤੋੜਦਿਆਂ ਸਹੁਰਿਆਂ ਦੇ ਘਰ ਦੇ ਵਿੱਚ ਪਿਆ ਸਾਰਾ ਸਮਾਨ ਲੁੱਟ ਲਿਆ। ਸੋ ਕੈਨੇਡਾ ਬੈਠੇ ਬਜ਼ੁਰਗ ਜੋੜੇ ਨੂੰ ਇਸ ਘਟਨਾ ਦਾ ਪਤਾ ਉਦੋਂ ਲੱਗਿਆ ਜਦੋਂ ਉਹਨਾਂ ਦੇ ਕੋਲ ਕੈਨੇਡਾ ਚੱਲਦੇ ਹੋਏ ਕੈਮਰੇ ਅਚਾਨਕ ਬੰਦ ਹੋ ਗਏ। ਤੇ ਹੁਣ 2 ਹਫ਼ਤੇ ਪਹਿਲਾਂ ਉਕਤ ਬਜ਼ੁਰਗ ਜੋੜਾ ਜਦੋਂ ਪੰਜਾਬ ਪਹੁੰਚਿਆ ਤਾਂ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਵਿੱਚੋਂ ਬੇਦਖਲ ਕੀਤੀ ਨੂੰਹ ਦੇ ਪਿਤਾ ਨੇ ਆਪਣਾ ਗੁਨਾਹ ਪੁਲਿਸ ਅਤੇ ਮੀਡੀਆ ਦੇ ਸਾਹਮਣੇ ਵੀ ਮੰਨ ਲਿਆ ਹੈ ਤੇ ਪੁਲਿਸ ਨੇ ਇਸ ਮਾਮਲੇ ਵਿੱਚ ਵਾਰਦਾਤ ਦੇ 45 ਦਿਨ ਬਾਅਦ ਵੀ ਚੋਰੀ ਡਾਕੇ ਦਾ ਕੋਈ ਵੀ ਪਰਚਾ ਦਰਜ ਨਹੀਂ ਕੀਤਾ। ਉੱਥੇ ਹੀ ਆਪਣੇ ਘਰੋਂ ਸੋਨਾ, ਚਾਂਦੀ, ਗਹਿਣੇ, ਮਹਿੰਗੇ ਸੂਟ ਅਤੇ ਦੁਧਾਰੂ ਪਸ਼ੂ ਖੁੱਸਣ ਕਾਰਨ ਮੁਕੰਮਲ ਖਾਲੀ ਹੋ ਚੁੱਕੇ ਪੂਰੇ ਘਰ ਨੂੰ ਵੇਖ ਕੇ ਰੋਂਦਾ ਕੁਰਲਾਉਂਦਾ ਬਜ਼ੁਰਗ ਜੋੜਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਪੰਜਾਬ ਸਮੇਤ ਐਨਆਰਆਈ ਮੰਤਰੀ ਕੁਲਦੀਪ ਧਾਲੀਵਾਲ ਨੂੰ ਨਿਆਂ ਦੀ ਗੁਹਾਰ ਲਗਾ ਰਿਹਾ ਹੈ।
ਮੈਂ ਮਨਿੰਦਰ ਕੌਰ, ਮੈਂ ਪਿੰਡ ਰੁਪਾਣਾ ਦੀ ਰਹਿਣ ਵਾਲੀ ਹਾਂ ਜੀ। ਅਸੀਂ 13 ਜੂਨ ਨੂੰ ਅਸੀਂ ਬੇਟੀ ਕੋਲ ਕੈਨੇਡਾ ਗਏ ਸੀਗੇ ਤੇ ਅਸੀਂ ਘਰੇ ਸਭ ਜਿੰਦਰੇ ਲਾ ਕੇ ਤੇ ਜੋ ਵੀ ਕੈਮਰੇ ਵਗੈਰਾ ਫਿੱਟ ਕਰਕੇ ਗਏ ਸੀ ਤੇ ਅਸੀਂ ਪੂਰਾ ਪ੍ਰਬੰਧ ਕਰਕੇ ਗਏ ਸੀ। ਜਦੋਂ ਕਿ ਅਸੀਂ 11 ਤਰੀਕ ਨੂੰ ਸਾਡੇ ਕੈਮਰੇ ਬੰਦ ਹੋ ਗਏ, 11 ਅਗਸਤ ਨੂੰ। ਜੇ ਅਸੀਂ ਸਵੇਰ ਅਸੀਂ ਆਂਢ ਗੁਆਂਢ ਫੋਨ ਕੀਤਾ ਵੀ ਕੀ ਗੱਲ ਹੋ ਗਈ, ਉਹਨਾਂ ਨੇ ਸਾਨੂੰ ਦੱਸਿਆ ਕਿ ਤੇਰੀ ਨੂੰਹ 11 ਤਰੀਕ ਦੀ ਦੂਜੇ ਮਹੀਨੇ ਦੀ ਅਸੀਂ ਬੇਦਖਲ ਕੀਤੀ ਸੀ, ਕਿਉਂਕਿ ਸਾਡੇ ਆਖੇ ਨਹੀਂ ਲੱਗਦੀ ਸੀ, ਸਾਡੇ ਕਹਿਣੇ ਤੋਂ ਬਾਹਰ ਸੀ। ਸਾਡਾ ਸਾਰਾ ਘਰ ਸੰਭਰ ਕੇ ਲੈ ਗਏ। ਸਾਡੇ ਘਰ 11 ਤਰੀਕ ਨੂੰ ਆਏ ਸੀ, ਅਗਸਤ ਨੂੰ। ਸੋਨਾ ਸੀ, ਚਾਂਦੀ ਸੀਗੀ, 16 ਤੋਲਿਆਂ ਦੇ ਕਰੀਬ ਚਾਂਦੀ ਸੀ ਜੀ, ਪਿੱਤਲ ਦੇ ਭਾਂਡੇ।
ਸਹੁਰੇ ਘਰ ਮਾਰਿਆ ਡਾਕਾ, ਜਿੰਦਰੇ ਤੋੜ ਕੇ ਚੋਰੀ ਕੀਤੀ ਗਈ ਹੈ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਵਾਰਦਾਤ ਦੇ 1.5 ਮਹੀਨੇ ਬੀਤ ਚੁੱਕੇ ਨੇ, ਪਰ ਇਸ ਤੋਂ ਬਾਅਦ ਵੀ ਪਰਚਾ ਦਰਜ ਨਹੀਂ ਹੋਇਆ ਤੇ ਬਜ਼ੁਰਗ ਜੋੜਾ ਹੈ ਜਿਹੜੇ ਕਿ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਸੋ ਬੇਦਖਲ ਕੀਤੀ ਗਈ ਸੀ ਨੂੰਹ, ਜਿਸਨੇ ਕਿ ਪੇਕਿਆਂ ਦੇ ਨਾਲ ਮਿਲ ਕੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਘਰ ਦੇ ਵਿੱਚੋਂ ਸਾਰਾ ਸਮਾਨ ਉਹ ਲੈ ਗਈ, ਲੁੱਟ ਕੇ ਲੈ ਗਈ ਆਪਣੇ ਪੇਕੇ ਪਰਿਵਾਰ ਦੇ ਨਾਲ। ਦੱਸ ਦਈਏ ਕਿ ਪਸ਼ੂ ਵੀ ਬੰਨੇ ਹੋਏ ਸਨ, ਸੋ ਪਸ਼ੂਆਂ ਨੂੰ ਵੀ ਉਹ ਖੁੱਸ ਕੇ ਲੈ ਗਏ। ਸੋ ਵਾਰਦਾਤ ਦੇ 1.5 ਮਹੀਨੇ ਬਾਅਦ ਵੀ ਕੋਈ ਵੀ ਪਰਚਾ ਹਜੇ ਤੱਕ ਦਰਜ ਨਹੀਂ ਹੋਇਆ। ਫਿਲਹਾਲ ਜਿਹੜਾ ਕਿ ਇਹ ਬਜ਼ੁਰਗ ਜੋੜਾ ਹੈ, ਉਹ ਇਨਸਾਫ ਦੀ ਗੁਹਾਰ ਲਗਾ ਰਿਹਾ। ਦੱਸ ਦਈਏ ਕਿ ਉਹਨਾਂ ਦੀ ਨੂੰਹ ਦੇ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।